ਅਸੀਂ ਅਸੀਂ ਆਲ ਇੰਡੀਆ ਪਾਰਟੀਆਂ, ਕਾਂਗਰਸ, ਬੀਜੇਪੀ, ਆਰਐਸਐਸ, ਆਮ ਪਾਰਟੀ ਤੇ ਬਾਦਲ ਦਲੀਆਂ ਦਾ ਲੱਕ ਤੋੜ ਕੇ ਰੱਖਤਾ। ਇਹ ਹੁਣ ਇਹ ਸਾਰੇ ਵਰਲਡ ਦੇ ਵਿੱਚ ਰੈਪਰਕਸ਼ਨਸ ਹੋਣਗੇ, ਇੰਡੀਆ ਦੀ ਪੋਲਿਟਿਕਸ ਦੇ ਵਿੱਚ ਵੀ ਹੋਣਗੇ ਕਿ ਇੱਕ ਛੋਟਾ ਜਿਹਾ ਬੰਦਾ ਜਿਹਨੂੰ ਪ੍ਰੈਸ ਕਹਿੰਦੀ ਸੀ ਤੈਨੂੰ ਤਾਂ ਵੋਟ ਹੀ ਨਹੀਂ ਕੋਈ ਪਾਉਂਦਾ, ਤੇ ਉਹਨੇ ਏਡੇ ਵੱਡੇ ਬੰਦੇ ਹਰਾਤੇ। ਨਹੀਂ ਜੀ, ਤੁਸੀਂ ਕਹਿੰਦੇ ਸੀ ਤੇਥੋਂ ਤਾਂ ਹੁੰਦਾ ਹੀ ਨਹੀਂ, ਮੇਰਾ ਮਖੌਲ ਕਰਦੇ ਸੀਗੇ। ਸਾਡੀ ਪਾਰਟੀ ਦੇ ਵਰਕਰਾਂ ਨੇ ਤੇ ਜਿਹੜੀ ਸੇਧ ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਦਿੱਤੀ ਹੈ, ਆਪਣਾ ਅਮਨ ਪਸੰਦ ਤਰੀਕੇ ਦੇ ਨਾਲ ਸੰਘਰਸ਼ ਦੇ ਵਿੱਚ ਰਹਿਣਾ, ਇਹ ਉਹਦੀ ਜਿੱਤ ਹੋਈ ਹੈ। ਤੇ ਜਿਹੜੇ ਭਾਈ ਦੀਪ ਸਿੰਘ ਸਿੱਧੂ ਨੇ ਤੇ ਭਾਈ ਮੂਸੇਵਾਲੇ ਨੇ ਆਪਣੀਆਂ ਸ਼ਹਾਦਤਾਂ ਦੇਤੀਆਂ, ਉਹਦੇ ਨਾਲ ਸਿੱਖ ਕੌਮ ਨੂੰ ਬਹੁਤ ਜ਼ਿਆਦਾ ਦੁਨੀਆ ਦੇ ਵਿੱਚ ਫਾਇਦਾ ਹੋ ਗਿਆ ਹੈ। ਤੇ ਹੁਣ ਸਿੱਖ ਕੌਮ ਦੇ ਨਾਲ ਇੰਡੀਆ ਦੀ ਹਕੂਮਤ ਇਸ ਤਰ੍ਹਾਂ ਨਹੀਂ ਕਰ ਸਕਦੀ ਜਿਵੇਂ ਮੁਸਲਮਾਨਾਂ ਦੀਆਂ ਬਸਤੀਆਂ ਢਾਈ ਜਾਂਦੇ ਹੈ, ਕਸ਼ਮੀਰ ਦੇ ਵਿੱਚ ਜ਼ੁਲਮ ਕਰੀ ਜਾਂਦੇ ਹੈ, ਸੱਤ ਅੱਠ ਕਸ਼ਮੀਰੀ ਫੌਜ ਮਾਰ ਦਿੰਦੀ ਹੈ, ਕੋਈ ਇਨਕੁਆਇਰੀ ਨਹੀਂ ਹੁੰਦੀ। ਤੇ ਜਿਹੜੇ ਆਪਣੇ ਛੱਤੀਸਗੜ੍ਹ ਦੇ ਵਿੱਚ ਤੇ ਬਿਹਾਰ ਦੇ ਵਿੱਚ, ਝਾਰਖੰਡ 'ਚ ਹੈ, ਜਿਹੜੇ ਕਬੀਲੇ ਲੋਕ ਹੈ ਆਦਿਵਾਸੀ, ਉਹਨਾਂ ਨੂੰ ਮਾਓਵਾਦੀ ਕਹਿ ਕੇ ਤੇ ਨਕਸਲਾਈਟ ਕਹਿ ਕੇ ਹਕੂਮਤ ਸਿੱਧੀ ਗੋਲੀ ਮਾਰਦੀ ਹੈ। ਹੁਣ ਜੇ ਜਿਹੜੇ ਬੀਬੀ ਜੀ ਕਬੀਲਿਆਂ ਦੇ ਵਿੱਚੋਂ ਪ੍ਰੈਜ਼ੀਡੈਂਟ ਦੇ ਲਈ ਖੜੇ ਹੈ, ਉਹਨਾਂ ਨੂੰ ਮੈਂ ਜ਼ਰੂਰ ਮਿਲੂੰਗਾ ਕਿ ਇਹ ਕਬੀਲਿਆਂ ਦੀ ਜਿਹੜੀ ਮੌਤ ਤੁਹਾਡੀ ਸਰਕਾਰ ਜਾਣਬੁੱਝ ਕੇ ਲੈ ਕੇ ਆ ਰਹੀ ਹੈ, ਇਹ ਖਤਮ ਕਰੋ ਤੇ ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕਰੋ ਕਿ ਇਹਨਾਂ ਦੀ ਦੁੱਖ ਤਕਲੀਫ ਸਾਰੀ ਖਤਮ ਹੋ ਜਾਏ। ਹਾਂ, ਠੀਕ ਹੈ, ਮੈਂ ਕਹਤਾ ਪ੍ਰਾਇਓਰਿਟੀ ਹੋਊਗੀ ਕਿ ਜਿਹੜਾ ਸਾਡਾ ਸੰਗਰੂਰ ਹੈ, ਇਹਦੀ ਮਾਲੀ ਹਾਲਤ ਬਹੁਤ ਖਰਾਬ ਹੋ ਗਈ ਹੈ। ਜਿਹੜੇ ਸਾਡੇ ਕਿਸਾਨ ਹੈ ਉਹ ਕਰਜ਼ਈ ਹੋ ਗਏ ਤੇ ਨਸਲ ਕੁਸ਼ੀਆਂ ਕਰ ਰਹੇ ਹੈ। ਜਿਹੜੇ ਸਾਡੇ ਮਜ਼ਦੂਰ ਨੇ ਉਹਨਾਂ ਦੇ ਵਿੱਚ ਵੀ ਗਰੀਬੀ ਤੇ ਭੁੱਖਮਰੀ ਆ ਗਈ ਹੈ।
ਤੇ ਜਿਹੜੇ ਸਾਡੇ ਵਪਾਰੀ ਹੈ, ਉਹਨਾਂ ਦਾ ਵੀ ਜ਼ਰੀਆ ਵਪਾਰ ਦੇ ਨਾਲ ਕੋਈ ਰਿਹਾ ਨਹੀਂ, ਕਿਉਂ ਕਰਕੇ ਸਾਰੀ ਚੀਜ਼ ਦਿੱਲੀ ਤੋਂ ਲੈ ਕੇ ਆਉਂਦੇ ਹੈ। ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਪਾਕਿਸਤਾਨ ਦਾ ਜਿਹੜਾ ਬਾਰਡਰ ਵਾਹਗੇ ਦੇ ਵਿੱਚ ਹੈਗਾ, ਉਸ ਨੂੰ ਖੁਲਾਈਏ, ਕਿਉਂ ਕਰਕੇ ਪਾਕਿਸਤਾਨ ਦੇ ਵਿੱਚ ਕਣਕ ਦੀ ਕਮੀ ਹੈ ਤੇ ਆਪਣੇ ਕੋਲੇ ਭੰਡਾਰ ਬਹੁਤ ਜ਼ਿਆਦਾ ਹੈ, ਤੇ ਸਾਡੇ ਕਿਸਾਨ ਤੇ ਟਰਾਂਸਪੋਰਟਰ ਤੇ ਵਪਾਰੀ ਆਪਣੀਆਂ ਜਿੰਸਾਂ ਸਾਰੇ ਪਾਸੇ ਵੇਚਣ। ਜਿਵੇਂ ਹੁਣ ਬਾਸਮਤੀ ਹੈ, ਇੱਥੇ ਸਿਰਫ ਤਿੰਨ ਹਜ਼ਾਰ ਰੁਪਈਆ ਕੁਇੰਟਲ ਉਹਦਾ ਮੁੱਲ ਹੈ, ਪਰ ਜੇ ਅਗਲਾ ਮੁਲਕ ਈਰਾਨ ਚਲੇ ਜਾਈਏ, ਉਹਦਾ ਮੁੱਲ ਹੈਗਾ ਨੌ ਹਜ਼ਾਰ ਰੁਪਈਆ ਕੁਇੰਟਲ। ਸੋ ਮੇਰਾ ਮਤਲਬ ਹੈ ਦਲੀਲ ਦੇ ਨਾਲ ਅਸੀਂ ਬਹੁਤ ਉੱਥੇ ਗੱਲਾਂ ਕਰਾਂਗੇ। ਤੇ ਜਿਹੜੀ ਫੌਜ ਦੇ ਵਿੱਚ ਭਰਤੀ ਜਿਹੜੀ ਨਵੀਂ ਸਰਕਾਰ ਨੇ ਸ਼ੁਰੂ ਕੀਤੀ ਹੈ, ਇਹ ਸਰਕਾਰ ਹਿੰਦੂਤਵ ਦੀ ਹੈ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਰਾਜ ਨਹੀਂ ਕੀਤਾ ਸਿਵਾਏ ਅਯੋਧਿਆ ਤੋਂ, ਤੇ ਇਹਨਾਂ ਨੂੰ ਫੌਜ ਦੇ ਬਾਰੇ ਡੱਕਾ ਨਹੀਂ ਪਤਾ ਹੈਗਾ। ਹੁਣ ਜੇ ਚੀਨ ਨੇ ਨੌ ਸੌ ਸਕੁਏਅਰ ਕਿਲੋਮੀਟਰ ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਲਦਾਖ ਦੇ ਨੱਪ ਰਹੇ ਹੈ, ਤਾਂ ਫੇਰ ਉਹ ਜਿਹੜੀ ਕਬਜ਼ੇ 'ਚ ਲੈ ਲੈ ਲਈ ਹੈ ਚੀਨ ਨੇ, ਮੋਦੀ ਸਾਹਿਬ ਕਿਉਂ ਨਹੀਂ ਉਹਨਾਂ ਨੂੰ ਵਾਪਸ ਭੇਜਦੇ? ਇਹ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਆਪਾਂ ਉੱਥੇ ਸੰਗਰੂਰ ਦੇ ਇਲੈਕਸ਼ਨ ਦੇ ਵਿੱਚ ਅਸੀਂ ਅਸੀਂ ਆਲ ਇੰਡੀਆ ਪਾਰਟੀਆਂ, ਕਾਂਗਰਸ, ਬੀਜੇਪੀ, ਆਰਐਸਐਸ, ਆਮ ਪਾਰਟੀ ਤੇ ਬਾਦਲ ਦਲੀਆਂ ਦਾ ਲੱਕ ਤੋੜ ਕੇ ਰੱਖਤਾ। ਇਹ ਹੁਣ ਇਹ ਸਾਰੇ ਵਰਲਡ ਦੇ ਵਿੱਚ ਰਿਪਰਕਸ਼ਨਸ ਹੋਣਗੇ, ਇੰਡੀਆ ਦੀ ਪੋਲਿਟਿਕਸ ਦੇ ਵਿੱਚ ਵੀ ਹੋਣਗੇ ਕਿ ਇੱਕ ਛੋਟਾ ਜਿਹਾ ਬੰਦਾ ਜਿਹਨੂੰ ਪ੍ਰੈਸ ਕਹਿੰਦੀ ਸੀ ਤੈਨੂੰ ਤਾਂ ਵੋਟ ਹੀ ਨਹੀਂ ਕੋਈ ਪਾਉਂਦਾ, ਤੇ ਉਹਨੇ ਏਡੇ ਵੱਡੇ ਬੰਦੇ ਹਰਾਤੇ। ਨਹੀਂ ਜੀ, ਤੁਸੀਂ ਕਹਿੰਦੇ ਸੀ ਤੇਥੋਂ ਤਾਂ ਹੁੰਦਾ ਹੀ ਨਹੀਂ, ਮੇਰਾ ਮਖੌਲ ਕਰਦੇ ਸੀਗੇ। ਸਾਡੀ ਪਾਰਟੀ ਦੇ ਵਰਕਰਾਂ ਨੇ ਤੇ ਜਿਹੜੀ ਸੇਧ ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਦਿੱਤੀ ਹੈ, ਆਪਣਾ ਅਮਨ ਪਸੰਦ ਤਰੀਕੇ ਦੇ ਨਾਲ ਸੰਘਰਸ਼ ਦੇ ਵਿੱਚ ਰਹਿਣਾ, ਇਹ ਉਹਦੀ ਜਿੱਤ ਹੋਈ ਹੈ। ਤੇ ਜਿਹੜੇ ਭਾਈ ਦੀਪ ਸਿੰਘ ਸਿੱਧੂ ਨੇ ਤੇ ਭਾਈ ਮੂਸੇਵਾਲੇ ਨੇ ਆਪਣੀਆਂ ਸ਼ਹਾਦਤਾਂ ਦੇਤੀਆਂ।
ਉਹਦੇ ਨਾਲ ਸਿੱਖ ਕੌਮ ਨੂੰ ਬਹੁਤ ਜ਼ਿਆਦਾ ਦੁਨੀਆ ਦੇ ਵਿੱਚ ਫਾਇਦਾ ਹੋ ਗਿਆ ਹੈ। ਤੇ ਹੁਣ ਸਿੱਖ ਕੌਮ ਦੇ ਨਾਲ ਇੰਡੀਆ ਦੀ ਹਕੂਮਤ ਇਸ ਤਰ੍ਹਾਂ ਨਹੀਂ ਕਰ ਸਕਦੀ ਜਿਵੇਂ ਮੁਸਲਮਾਨਾਂ ਦੀਆਂ ਬਸਤੀਆਂ ਢਾਈ ਜਾਂਦੇ ਹੈ, ਕਸ਼ਮੀਰ ਦੇ ਵਿੱਚ ਜ਼ੁਲਮ ਕਰੀ ਜਾਂਦੇ ਹੈ, ਸੱਤ ਅੱਠ ਕਸ਼ਮੀਰੀ ਫੌਜ ਮਾਰ ਦਿੰਦੀ ਹੈ, ਕੋਈ ਇਨਕੁਆਇਰੀ ਨਹੀਂ ਹੁੰਦੀ। ਤੇ ਜਿਹੜੇ ਆਪਣੇ ਛੱਤੀਸਗੜ੍ਹ ਦੇ ਵਿੱਚ ਤੇ ਬਿਹਾਰ ਦੇ ਵਿੱਚ, ਝਾਰਖੰਡ 'ਚ ਹੈ, ਜਿਹੜੇ ਕਬੀਲੇ ਲੋਕ ਹੈ ਆਦਿਵਾਸੀ, ਉਹਨਾਂ ਨੂੰ ਮਾਓਵਾਦੀ ਕਹਿ ਕੇ ਤੇ ਨਕਸਲਾਈਟ ਕਹਿ ਕੇ ਹਕੂਮਤ ਸਿੱਧੀ ਗੋਲੀ ਮਾਰਦੀ ਹੈ। ਹੁਣ ਜੇ ਜਿਹੜੇ ਬੀਬੀ ਜੀ ਕਬੀਲਿਆਂ ਦੇ ਵਿੱਚੋਂ ਪ੍ਰੈਜ਼ੀਡੈਂਟ ਦੇ ਲਈ ਖੜੇ ਹੈ, ਉਹਨਾਂ ਨੂੰ ਮੈਂ ਜ਼ਰੂਰ ਮਿਲੂੰਗਾ ਕਿ ਇਹ ਕਬੀਲਿਆਂ ਦੀ ਜਿਹੜੀ ਮੌਤ ਤੁਹਾਡੀ ਸਰਕਾਰ ਜਾਣਬੁੱਝ ਕੇ ਲੈ ਕੇ ਆ ਰਹੀ ਹੈ, ਇਹ ਖਤਮ ਕਰੋ ਤੇ ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕਰੋ ਕਿ ਇਹਨਾਂ ਦੀ ਦੁੱਖ ਤਕਲੀਫ ਸਾਰੀ ਖਤਮ ਹੋ ਜਾਏ। ਹਾਂ, ਠੀਕ ਹੈ, ਮੈਂ ਕਹਤਾ ਪ੍ਰਾਇਓਰਿਟੀ ਹੋਊਗੀ ਕਿ ਜਿਹੜਾ ਸਾਡਾ ਸੰਗਰੂਰ ਹੈ, ਇਹਦੀ ਮਾਲੀ ਹਾਲਤ ਬਹੁਤ ਖਰਾਬ ਹੋ ਗਈ ਹੈ।
ਪ੍ਰਾਇਓਰਟੀ ਕੀ ਹੋਗੀ ਸਰ, ਮਾਨ ਸਾਹਿਬ, ਪ੍ਰਾਇਓਰਟੀ ਕੀ ਹੋਗੀ ਪਹਿਲਾਂ?
ਜਿਹੜੇ ਸਾਡੇ ਕਿਸਾਨ ਹੈ, ਉਹ ਕਰਜ਼ਈ ਹੋ ਗਏ ਤੇ ਨਸਲ ਕੁਸ਼ੀਆਂ ਕਰ ਰਹੇ ਹੈ। ਜਿਹੜੇ ਸਾਡੇ ਮਜ਼ਦੂਰ ਨੇ, ਉਹਨਾਂ ਦੇ ਵਿੱਚ ਵੀ ਗਰੀਬੀ ਤੇ ਭੁੱਖਮਰੀ ਆ ਗਈ ਹੈ। ਤੇ ਜਿਹੜੇ ਸਾਡੇ ਵਪਾਰੀ ਹੈ, ਉਹਨਾਂ ਦਾ ਵੀ ਜ਼ਰੀਆ ਵਪਾਰ ਦੇ ਨਾਲ ਕੋਈ ਰਿਹਾ ਨਹੀਂ, ਕਿਉਂ ਕਰਕੇ ਸਾਰੀ ਚੀਜ਼ ਦਿੱਲੀ ਤੋਂ ਲੈ ਕੇ ਆਉਂਦੇ ਹੈ। ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਪਾਕਿਸਤਾਨ ਦਾ ਜਿਹੜਾ ਬਾਰਡਰ ਵਾਹਗੇ ਦੇ ਵਿੱਚ ਹੈਗਾ, ਉਸ ਨੂੰ ਖੁਲਾਈਏ, ਕਿਉਂ ਕਰਕੇ ਪਾਕਿਸਤਾਨ ਦੇ ਵਿੱਚ ਕਣਕ ਦੀ ਕਮੀ ਹੈ ਤੇ ਆਪਣੇ ਕੋਲੇ ਭੰਡਾਰ ਬਹੁਤ ਜ਼ਿਆਦਾ ਹੈ। ਤੇ ਸਾਡੇ ਕਿਸਾਨ ਤੇ ਟਰਾਂਸਪੋਰਟਰ ਤੇ ਵਪਾਰੀ ਆਪਣੀਆਂ ਜਿੰਸਾਂ ਸਾਰੇ ਪਾਸੇ ਵੇਚਣ। ਜਿਵੇਂ ਹੁਣ ਬਾਸਮਤੀ ਹੈ, ਇੱਥੇ ਸਿਰਫ ਤਿੰਨ ਹਜ਼ਾਰ ਰੁਪਈਆ ਕੁਇੰਟਲ ਉਹਦਾ ਮੁੱਲ ਹੈ, ਪਰ ਜੇ ਅਗਲਾ ਮੁਲਕ ਈਰਾਨ ਚਲੇ ਜਾਈਏ, ਉਹਦਾ ਮੁੱਲ ਹੈਗਾ ਨੌ ਹਜ਼ਾਰ ਰੁਪਈਆ ਕੁਇੰਟਲ। ਸੋ ਮੇਰਾ ਮਤਲਬ ਹੈ ਦਲੀਲ ਦੇ ਨਾਲ ਅਸੀਂ ਬਹੁਤ ਉੱਥੇ ਗੱਲਾਂ ਕਰਾਂਗੇ। ਤੇ ਜਿਹੜੀ ਫੌਜ ਦੇ ਵਿੱਚ ਭਰਤੀ ਜਿਹੜੀ ਨਵੀਂ ਸਰਕਾਰ ਨੇ ਸ਼ੁਰੂ ਕੀਤੀ ਹੈ, ਇਹ ਸਰਕਾਰ ਹਿੰਦੂਤਵ ਦੀ ਹੈ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਰਾਜ ਨਹੀਂ ਕੀਤਾ ਸਿਵਾਏ ਅਯੋਧਿਆ ਤੋਂ, ਤੇ ਇਹਨਾਂ ਨੂੰ ਫੌਜ ਦੇ ਬਾਰੇ ਡੱਕਾ ਨਹੀਂ ਪਤਾ ਹੈਗਾ।
ਹੁਣ ਜੇ ਚੀਨ ਨੇ ਨੌਂ ਸੌ ਸਕੁਅਰ ਕਿਲੋਮੀਟਰ ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਲਦਾਖ ਦੇ ਨੱਪ ਰਹੇ ਹੈ, ਤਾਂ ਫੇਰ ਉਹ ਜਿਹੜੀ ਕਬਜ਼ੇ 'ਚ ਲੈ ਲੈ ਲਈ ਹੈ ਚੀਨ ਨੇ, ਮੋਦੀ ਸਾਹਿਬ ਕਿਉਂ ਨਹੀਂ ਉਹਨਾਂ ਨੂੰ ਵਾਪਸ ਭੇਜਦੇ? ਇਹ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਆਪਾਂ ਉੱਥੇ ਸੰਗਰੂਰ ਦੇ ਇਲੈਕਸ਼ਨ ਦੇ ਵਿੱਚ ਅਸੀਂ ਅਸੀਂ ਆਲ ਇੰਡੀਆ ਪਾਰਟੀਆਂ, ਕਾਂਗਰਸ, ਬੀਜੇਪੀ, ਆਰਐਸਐਸ, ਆਮ ਪਾਰਟੀ ਤੇ ਬਾਦਲ ਦਲੀਆਂ ਦਾ ਲੱਕ ਤੋੜ ਕੇ ਰੱਖਤਾ। ਇਹ ਹੁਣ ਇਹ ਸਾਰੇ ਵਰਲਡ ਦੇ ਵਿੱਚ ਰਿਪਰਕਸ਼ਨਸ ਹੋਣਗੇ, ਇੰਡੀਆ ਦੀ ਪੋਲਿਟਿਕਸ ਦੇ ਵਿੱਚ ਵੀ ਹੋਣਗੇ ਕਿ ਇੱਕ ਛੋਟਾ ਜਿਹਾ ਬੰਦਾ ਜਿਹਨੂੰ ਪ੍ਰੈਸ ਕਹਿੰਦੀ ਸੀ ਤੈਨੂੰ ਤਾਂ ਵੋਟ ਹੀ ਨਹੀਂ ਕੋਈ ਪਾਉਂਦਾ, ਤੇ ਉਹਨੇ ਏਡੇ ਵੱਡੇ ਬੰਦੇ ਹਰਾਤੇ। ਨਹੀਂ ਜੀ, ਤੁਸੀਂ ਕਹਿੰਦੇ ਸੀ ਤੇਥੋਂ ਤਾਂ ਹੁੰਦਾ ਹੀ ਨਹੀਂ, ਮੇਰਾ ਮਖੌਲ ਕਰਦੇ ਸੀਗੇ। ਸਾਡੀ ਪਾਰਟੀ ਦੇ ਵਰਕਰਾਂ ਨੇ ਤੇ ਜਿਹੜੀ ਸਿਹਤ ਸਾਨੂੰ।